ਆਪਣੀ ਜ਼ੁਬਾਨੇ ਪਾਕ ਤੋਂ ਬਚਨਾਂ ਨੂੰ ਉਚਾਰਨ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਜੋ ਉਪਦੇਸ਼ ਆ, ਉਸ ਨੂੰ ਸਤਿਗੁਰੂ ਮਹਾਰਾਜ ਸਾਨੂੰ ਸਮਝਾਉਣ ਵਾਸਤੇ, ਸਾਨੂੰ ਦ੍ਰਿੜ ਕਰਵਾਉਣ ਵਾਸਤੇ ਸੂਹੀ ਰਾਗ ਦੇ ਅੰਦਰ ਛੰਤਾਂ ਦੇ ਦੁਆਰਾ ਪਹਿਲੇ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਨਿਰੰਕਾਰੀ ਸਾਹਿਬ ਆਪਣੀ ਜ਼ੁਬਾਨੇ ਪਾਕ ਤੋਂ ਉਚਾਰਨ ਕਰਕੇ ਚੌਥੇ ਸੁਰਤਾਲ ਦੇ ਅੰਦਰ ਇਹਨੂੰ ਗਾਇਨ ਕਰਨ ਦੀ ਤਾਕੀਦ ਕਰਦੇ। ਸਤਿਗੁਰੂ ਮਹਾਰਾਜ ਜੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੰਗਲ ਕੀਤਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਅਦੁੱਤੀ ਪਰਮਾਤਮਾ ਹੈ, ਜਿਸ ਵਰਗਾ ਦੂਜਾ ਕੋਈ ਨਹੀਂ, ਪਹਿਲਾਂ ਹੈ ਨਹੀਂ ਸੀ, ਹੁਣ ਹੈ, ਮੌਜੂਦ ਨਹੀਂ। ਇਹਦੂ ਬਾਅਦ ਚ ਪਰਮਾਤਮਾ ਵਰਗਾ ਨਹੀਂ ਕੋਈ ਦੂਜਾ ਹੋਣਾ। ਬਹੁਤ ਸੰਸਾਰ ਵਿੱਚ ਆਏ ਗਏ, ਆਉਂਦੇ ਜਾਂਦੇ ਰਹਿਣੇ। ਜਿੰਨੇ ਵੀ ਉਹਨੇ ਪੈਦਾ ਕੀਤੇ ਨੇ, ਸਭਨਾਂ ਨੂੰ ਪ੍ਰਕਾਸ਼ਨ ਹਾਰਾ ਹੈ, ਉਤਪਤੀ ਕਰਨ ਵਾਲਾ ਹੈ। ਐਸੇ ਪਰਮਾਤਮਾ ਦਾ ਨਾਸ਼ ਕਦੇ ਨਹੀਂ ਹੁੰਦਾ। ਉਹ ਸਤ ਸਰੂਪ ਏ, ਜਿਹੜਾ ਉਹਨੂੰ ਜਪਦਾ ਹੈ, ਸਿਮਰਦਾ ਹੈ, ਜੁੜਦਾ ਹੈ, ਉਹਦੇ ਮਾਰਗ ਤੇ ਤੁਰਦਾ ਹੈ, ਹਿਰਦਾ ਉਹਦਾ ਪ੍ਰਕਾਸ਼ ਨਾਲ ਭਰ ਜਾਂਦਾ, ਆਨੰਦ ਸਰੂਪ ਏ ਪਰਮਾਤਮਾ। ਤੇ ਉਸ ਆਨੰਦ ਸਰੂਪ ਨਾਲ ਜਦੋਂ ਕੋਈ ਜੁੜਦਾ ਹੈ, ਉਹਦਾ ਜੀਵ ਦਾ ਜੀਵਨ ਆਨੰਦਮਈ ਹੋ ਜਾਂਦਾ ਹੈ, ਆਨੰਦ ਦੇ ਸਹਿਤ ਹੋ ਜਾਂਦਾ ਹੈ, ਖੁਸ਼ੀਆਂ ਦੇ ਖੇੜੇ ਸਹਿਤ ਹੁੰਦਾ ਹੈ। ਐਸੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਸਤਿਗੁਰੂ ਦੀ ਕਿਰਪਾ ਨਾਲ ਹੁੰਦੀ ਹੈ, ਕਿਸੇ ਦੂਜੇ ਦੀ ਨਹੀਂ, ਉਹਦੀ ਕਿਰਪਾ ਦੇ ਨਾਲ ਹੁੰਦੀ ਹੈ। ਜਦੋਂ ਕਿਰਪਾ ਫਿਰ ਕਰਦਾ, ਜੀਵ ਈਸ਼ ਦਾ ਭਿੰਨ ਭੇਦ ਮਿਟਾ ਦਿੰਦਾ ਹੈ, ਫਰਕ ਮਿਟਾ ਦਿੰਦਾ ਹੈ, ਮਿਲਾ ਲੈਂਦਾ ਹੈ। ਐਸੇ ਪਰਮਾਤਮਾ ਦੇ ਬਾਬਤ ਸਾਨੂੰ ਸਮਝਾਉਂਦਿਆਂ ਜਗਿਆਸੂ ਮੁਖ ਦੇ ਦੁਆਰਾ ਸਾਨੂੰ ਸਮਝਾ ਰਹੇ ਨੇ ਬੜੇ ਸੁੰਦਰ ਵਿਚਾਰਾਂ ਦੇ ਦੁਆਰਾ। ਪ੍ਰਾਰਥਨਾਕਾਰੀ ਨੇ ਬੇਨਤੀ ਕੀਤੀ, ਮਹਾਰਾਜ, ਜਿਸ ਦੀ ਆਪ ਗੱਲ ਸੁਣਾਉਂਦੇ ਹੋ, ਜਿਹਦੇ ਬਚਨ ਸੁਣਾਉਂਦੇ ਹੋ, ਜਿਹਦੇ ਨਾਲ ਸਾਨੂੰ ਮਿਲਾਉਂਦੇ ਹੋ, ਮਹਾਰਾਜ ਜੀ, ਉਹ ਪਰਮਾਤਮਾ ਨੂੰ ਕਿਸੇ ਦੇਖਿਆ? ਉਹ ਪਰਮਾਤਮਾ ਨੇ ਜਗਤ ਬਣਾਇਆ, ਜਗਤ ਦੇ ਜੀਵਾਂ ਨੇ ਉਹਨੂੰ ਦੇਖਿਆ, ਕੈਸਾ ਹੈ?
ਇਹ ਕੈਸੀ ਬਣਤਰ ਬਣਾਉਂਦੇ ਨੂੰ ਦੇਖਿਆ? ਮਹਾਰਾਜ ਫਿਰ ਕਿਰਪਾ ਕਰਦੇ, ਕਹਿੰਦੇ, ਜਿਨ ਕੀਆ ਤਿਨ ਦੇਖਿਆ, ਜਗ ਧੰਦੜੇ ਲਾਇਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਭਾਈ, ਜਿਸ ਪਰਿਪੂਰਨ ਪਰਮਾਤਮਾ ਨੇ ਔਰ ਜਗਤ ਨੂੰ ਕੀਆ ਕੀਤਾ ਹੈ, ਬਣਤਰ ਬਣਾਈ, ਜਿਹੜੇ ਪਰਮਾਤਮਾ ਨੇ ਜਗਤ ਦੀ ਬਣਤਰ ਬਣਾਈ ਹੈ, ਜਿਨ ਤੇਰੀ ਮਨ ਬਣਤ ਬਣਾਈ, ਊਠਤ ਬੈਠਤ ਸਦ ਤਿਸੇ ਧਿਆਈ। ਤੇਰੇ ਸੰਸਾਰ ਦੀ ਬਣਤਰ ਵੀ ਨਿਰੰਕਾਰ ਨੇ ਬਣਾਈ, ਕੀਆ ਕੀਤਾ ਰਚਿਆ, ਤੇ ਜੀਵ ਸੰਸਾਰ ਦੇ ਵਿੱਚ ਜਿਹੜੇ ਇੱਧਰ ਉੱਧਰ ਵਿਚਰਦੇ, ਉਹਨਾਂ ਨੂੰ ਵੀ ਪਰਮਾਤਮਾ ਨੇ ਰਚਨਾ ਕੀਤਾ। ਜੀਵਾਂ ਦੇ ਅੰਦਰ ਚੇਤਨ ਸਤਾ ਹੈ, ਉਹ ਵੀ ਪਰਮਾਤਮਾ ਨੇ ਰਚੇ, ਤੇ ਜਿਸ ਪਰਮਾਤਮਾ ਨੇ ਇਹਦਾ ਰਚਨ ਰਚਿਆ, ਉਹਨੇ ਸੰਸਾਰ ਨੂੰ ਦੇਖਿਆ ਹੈ, ਉਹ ਬਣਾ ਕੇ ਜਿਨ ਰੰਗ ਰਵਾਈ, ਜਿਹਨੇ ਇਹ ਸੰਸਾਰ ਸ੍ਰਿਸ਼ਟੀ ਬਣਾਈ ਆ। ਤੇ ਮਹਾਰਾਜ ਨੇ ਬਚਨ ਕੀਤੇ, ਬੈਠਾ ਵੇਖੈ ਵੱਖ ਅਕੇਲਾ। ਉਹ ਇਹਦੇ ਵਿੱਚ ਜਿੱਥੇ ਰਮਿਆ, ਆਪ ਵੱਖਰਾ ਹੋ ਕੇ ਵੀ ਇਸ ਸ੍ਰਿਸ਼ਟੀ ਨੂੰ ਦੇਖ ਰਿਹਾ ਹੈ, ਇਹਨੂੰ ਦੇਖਦਾ ਹੈ। ਉਹ ਪਰਿਪੂਰਨ ਪਰਮਾਤਮਾ ਸਦ ਸੁਣਦਾ, ਸਦ ਵੇਖਦਾ। ਉਹ ਹਮੇਸ਼ਾ ਸੁਣਦਾ ਹੈ। ਜੋ ਗੁਫਤਗੂ ਅਸੀਂ ਬੋਲਦੇ, ਕਹਿੰਦੇ, ਸੁਣਨੇ ਆ, ਉਹ ਸਦਾ ਸੁਣਦਾ ਹੈ। ਜੋ ਕੁਝ ਅਸੀਂ ਪ੍ਰਤੱਖ ਜਾਂ ਅਨਪ੍ਰਤੱਖ ਜਾਂ ਲੁਕ ਛਿਪ ਕੇ ਕਰਦੇ ਆ, ਉਹ ਵੀ ਦੇਖਦਾ ਹੈ। ਜੋ ਪਰਮਾਤਮਾ ਦੇ ਕੋਲੋਂ ਛੁਪਾ ਕੇ ਕਰਨ ਦਾ ਯਤਨ ਕਰਨੇ, ਕਿਸੇ ਸੰਸਾਰ ਦੇ ਜੀਵ ਤੋਂ ਛੁਪਾ ਲਵਾਂਗੇ, ਉਹ ਹਰ ਜਗ੍ਹਾ ਤੇ ਦੇਖਦਾ ਹੈ। ਜਿਸ ਪਰਮਾਤਮਾ ਨੇ ਸੰਸਾਰ ਨੂੰ ਕੀਆ ਕੀਤਾ ਬਣਾਇਆ ਹੈ, ਸੰਸਾਰ ਦੇ ਜੀਵਾਂ ਨੂੰ ਬਣਾਇਆ ਹੈ, ਪਰ ਸੰਸਾਰ ਦੇ ਜੀਵਾਂ ਨੇ ਉਹਨੂੰ ਦੇਖਿਆ? ਇਹਨਾਂ ਦੇਖ ਲਿਆ? ਆਪਣੇ ਅੰਦਰ ਜੀਵ ਨੇ ਦੇਖ ਲਿਆ ਨਿਰੰਕਾਰ ਨੂੰ? ਸੰਸਾਰ ਵਿੱਚ ਕਣ ਕਣ ਵਿੱਚ ਹਾਜ਼ਰ ਨਾਜ਼ਰ ਇਹਨੇ ਦੇਖ ਲਿਆ? ਔਰ ਕੁਝ ਰੱਬ ਦੇ ਪਿਆਰ ਵਾਲਿਆਂ ਨੇ ਕਣ ਕਣ ਵਿੱਚ ਦੇਖਿਆ, ਬਹੁਤਾਤ ਅੰਦਰ ਨਹੀਂ। ਕਹਿੰਦੇ ਉਹ ਪਰਮਾਤਮਾ ਨੇ ਸਭਨਾਂ ਨੂੰ ਦੇਖਿਆ ਹੈ ਤੇ ਇਹ ਸੰਸਾਰ ਨੂੰ ਦੇਖ ਕੇ ਇਹਦੀ ਦੇਖਭਾਲ ਕਰਦਾ ਹੈ, ਸੰਭਾਲ ਕਰਦਾ ਹੈ ਪਰਮਾਤਮਾ।
ਉਹ ਸਾਰਿਆਂ ਨੂੰ ਦੇਖਦਾ ਹੈ, ਕਿਸ ਨੂੰ ਕੀ ਚਾਹੀਦਾ। ਕਿਸੇ ਨੂੰ ਰੋਜੀ ਚਾਹੀਦੀ ਹੈ, ਕਿਸੇ ਨੂੰ ਸਰੀਰਕ ਆਰੋਗਤਾ ਚਾਹੀਦੀ ਹੈ, ਕਿਸੇ ਨੂੰ ਪਾਣੀ ਚਾਹੀਦਾ, ਕਿਸੇ ਨੂੰ ਅੰਨ ਚਾਹੀਦਾ, ਕਿਸੇ ਨੂੰ ਵਸਤਰ ਚਾਹੀਦਾ ਹੈ। ਉਹਦੇ ਤੱਕ ਪਹੁੰਚਾਉਂਦਾ ਜੋ ਲੋੜ ਹੈ, ਉਹ ਤਾਂ ਪਹੁੰਚਾਉਂਦਾ, ਉਹ ਦੇਖਦਾ ਹੈ। ਔਰ ਉਹ ਤਾਂ ਦੁਖੀਆਂ ਦੀ ਪੁਕਾਰ ਸੁਣ ਲੈਂਦਾ ਹੈ ਕਿ ਉਹ ਸਦਾ ਸੁਣਦਾ ਹੈ। ਔਰ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਬਚਨ ਕਰਦੇ ਨੇ ਕਿ ਹਾਥੀ ਕੀ ਚਿੰਗਾਰ ਪਲ ਪਾਛੇ ਪਹੁੰਚਤ, ਚੀਟੀ ਕੀ ਚਿੰਗਾਰ ਪਹਿਲੇ ਸੁਣੀਅਤ। ਕਹਿੰਦੇ ਇੰਨਾ ਦਾਤਾ ਸੁਣਦਾ, ਅਜੇ ਹਾਥੀ ਦੀ ਮਾਰੀ ਹੋਈ ਚੀਕ ਭਾਵੇਂ ਦੇਰੀ ਨਾਲ ਪਹੁੰਚੇ, ਪਰ ਅਤੀ ਬਰੀਕੀ ਦੇ ਵਿੱਚ ਜਿਹੜੀ ਕੀੜੀ ਦੀ ਕੀਤੀ ਪੁਕਾਰ ਹੈ ਨਾ, ਉਹ ਜਤ ਲਖਤ ਉਹਦੇ ਕੰਨਾਂ ਤੱਕ ਪਹੁੰਚ ਜਾਂਦੀ ਹੈ। ਉਹਨੂੰ ਪਰਮਾਤਮਾ ਸੁਣਦਾ ਹੈ, ਇੰਨੀ ਬਰੀਕੀ ਨਾਲ ਸੁਣਦਾ ਹੈ। ਕੀੜੀ ਦੀ ਆਵਾਜ਼ ਵੀ ਸੁਣਦਾ ਹੈ। ਜੇ ਉਹ ਕੀੜੀ ਦੀ ਆਵਾਜ਼ ਸੁਣਦਾ ਹੈ ਤੇ ਹਰ ਇੱਕ ਦੀ ਆਵਾਜ਼ ਸੁਣਦਾ ਹੈ। ਜਿਨ ਕੀਆ ਤਿਨ ਦੇਖਿਆ, ਜਿਨੇ ਸੰਸਾਰ ਦੀ ਬਣਤਰ ਬਣਾਈ, ਪਾਲਣਾ ਕੀਤੀ, ਉਹ ਪਰਮੇਸ਼ਰ ਜਿਹੜਾ ਹੈ ਉਹਨੇ ਸਭ ਨੂੰ ਦੇਖਦਾ ਹੈ, ਸਾਰੇ ਸੰਸਾਰ ਨੂੰ ਦੇਖਦਾ ਹੈ। ਰੱਬ ਨਾਲ ਮਿਲੀ ਹੋਈ ਪੁੰਨਿਆਤਮਾ ਉਹ ਵੀ ਨਿਰੰਕਾਰ ਨੂੰ ਕਣ ਕਣ ਵਿੱਚ ਦੇਖਦਾ ਹੈ। ਜਗ ਧੰਦੜੇ ਲਾਇਆ, ਉਸ ਪਰਮਾਤਮਾ ਨੇ ਜਗਤ ਦੀ ਰਚਨਾ ਕਰਕੇ ਇਹਦੀ ਬਣਤਰ ਬਣਾ ਕੇ ਧੰਦਿਆਂ ਦੇ ਵਿੱਚ ਲਾਇਆ ਔਰ ਧਨ ਕਮਾਉਣ ਵਿੱਚ ਜੁਟੇ ਹੋਏ ਨੇ। ਧਨ ਦੇ ਕਾਰਨ ਧਰਮ ਨੂੰ ਬਹੁਤਾਤ ਅੰਦਰ ਭੁੱਲਦੇ ਨੇ, ਧਨ ਦੇ ਵਾਸਤੇ ਧਰਮ ਨੂੰ ਦਾਅ ਤੇ ਲਾ ਦਿੰਦੇ ਆ ਔਰ ਧਨ ਦੀ ਖਾਤਰ ਧਰਮ ਗਵਾ ਦਿੰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਨੇ ਇਹ ਬਣਤਰ ਬਣਾਈ ਏ ਤੇ ਸੰਸਾਰ ਦੇ ਜੀਵ ਉਹਦੇ ਅਨੁਕੂਲ ਚੱਲਦੇ ਨੇ। ਔਰ ਜੇ ਕੋਈ ਧਰਮ ਨੂੰ ਦਾਅ ਤੇ ਧਨ ਵਾਸਤੇ ਲਾਉਂਦਾ ਹੈ, ਮਹਾਰਾਜ ਕਹਿੰਦੇ ਖਸਮੈ ਨਦਰੀ ਕੀੜਾ ਆਵੇ ਜੇਤੇ ਚੁਗੈ ਦਾਣੇ। ਜਿੰਨੇ ਦਾਣੇ ਚੁਗਦਾ, ਜੋ ਖਾਣਾ ਪੀਣਾ ਹੈ, ਖਸਮ ਮਾਲਕ ਦੀ ਨਜ਼ਰ ਵਿੱਚ ਐਉਂ ਆ ਜਿਵੇਂ ਇਨਸਾਨ ਨੂੰ ਫਿਰਦੇ ਨੂੰ ਕੀੜੀ ਦਾ ਕੋਈ ਜ਼ਿਆਦਾ ਮਤਲਬ ਨਹੀਂ ਨਾ, ਪਤਾ ਨਹੀਂ ਕਿੰਨੀਆਂ ਮਸਲ ਕੇ ਲੰਘ ਜਾਂਦਾ ਹੈ। ਤੇ ਐਸੇ ਧਨ ਦੀ ਖਾਤਰ ਧਰਮ ਨੂੰ ਦਾਅ ਤੇ ਲਾਉਣ ਵਾਲੇ ਪਤਾ ਨਹੀਂ ਕਿੰਨੇ ਕੁ ਮਸਲੇ ਜਾ ਰਹੇ ਨੇ, ਪਤਾ ਨਹੀਂ ਕਿੰਨੇ ਕੁ ਮਸਲੀ ਦੇ ਜਾ ਰਹੇ ਨੇ। ਔਰ ਇਸ ਕਰਕੇ ਕਿ ਪਰਮਾਤਮਾ ਦੀ ਨਜ਼ਰ ਵਿੱਚ ਉਹਦੀ ਔਕਾਤ ਇੰਨੀ ਕੁ ਹੈ, ਜਿੰਨੀ ਕੁ ਇੱਕ ਕੀੜੀ ਨੂੰ ਅਸੀਂ ਸਮਝਦੇ ਹਾਂ। ਮਹਾਰਾਜ ਕਹਿੰਦੇ ਇੰਨਾ ਕੁ ਨਜ਼ਰ ਵਿੱਚ ਆਉਂਦਾ ਹੈ। ਹੁਣ ਤੁਰਦੇ ਫਿਰਦੇ ਕਿੰਨੀਆਂ ਕੁ ਕੀੜੀਆਂ ਨੂੰ ਬਚਾਉਂਦੇ ਹਾਂ, ਤੁਰਦਿਆਂ ਫਿਰਦਿਆਂ ਅੱਜ ਕਿੰਨੀਆਂ ਖਬਰਾਂ ਮਿਲਦੀਆਂ, ਫਲਾਨੇ ਥਾਂ ਤੇ ਫਲਾਨਾ ਚੜ੍ਹਾਈ ਕਰ ਗਿਆ, ਫਲਾਨੇ ਤੇ ਫਲਾਨਾ ਚੜ੍ਹਾਈ ਕਰ ਗਿਆ, ਫਲਾਨੀ ਥਾਂ ਤੇ ਫਲਾਨਾ ਰੜਕਦਾ ਪਿਆ। ਮਹਾਰਾਜ ਕਹਿੰਦੇ ਤਾਂ ਧਰਮ ਹਾਰਿਆ ਹੈ ਔਰ ਧਰਮ ਨੂੰ ਹਾਰ ਕੇ ਸੰਸਾਰ ਵਿੱਚ ਚੱਲਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਪਕੜ ਵਿੱਚ ਨਹੀਂ ਆਉਂਦਾ ਸੰਸਾਰ ਦੀ, ਔਰ ਸੰਸਾਰ ਨੂੰ ਦੇਖਦਾ ਉਹਨੇ ਸੰਸਾਰ ਪੈਦਾ ਕਰਕੇ ਔਰ ਸੰਸਾਰ ਨੂੰ ਧੰਦਿਆਂ ਦੇ ਵਿੱਚ ਲਾਇਆ। ਧਰਮ ਨੂੰ ਉਭਾਰਨ ਦੇ ਲਈ ਇਹਦਾ ਧੰਦਾ ਧਰਮ ਬਣ ਜਾਵੇ, ਧੰਦੇ ਵਿੱਚੋਂ ਧਰਮ ਨਜ਼ਰ ਆਵੇ। ਬਦਕਿਸਮਤੀ ਇਹ ਕਿ ਧਰਮ ਵਿੱਚੋਂ ਧੰਦਾ ਜਿਹੜਾ ਨਜ਼ਰ ਆਉਣ ਲੱਗ ਪਿਆ, ਧਰਮ ਨੂੰ ਹੀ ਧੰਦਾ ਬਣਾ ਦਿੱਤਾ ਹੈ। ਅੰਦਰ ਧਰਮ ਨਹੀਂ, ਦਿਖਾਵਾ ਧਰਮ ਦਾ ਹੈ। ਕੋਲ ਧਰਮ ਨਹੀਂ, ਰੌਲਾ ਗੌਲਾ ਧਰਮ ਦਾ ਹੈ। ਧਰਮ ਦੇ ਨਾਂ ਤੇ ਬਹੁਤ ਕੁਝ ਲੁੱਟ ਖਸੁੱਟ ਕੀਤੀ ਜਾ ਰਹੀ, ਧਰਮ ਦੇ ਨਾਂ ਤੇ ਬਹੁਤ ਨੂੰ ਭਰੋਸਾ ਦਿੱਤਾ ਜਾ ਰਿਹਾ ਹੈ, ਪਰ ਧਰਮ ਹੈ ਕੋਈ ਨਹੀਂ ਕੋਲ। ਧਰਮ ਦਾ ਪਤਾ ਨਹੀਂ ਕੀ ਆ, ਧਰਮ ਦਾ ਪਤਾ ਨਹੀਂ ਟਿਕਣਾ ਕਿਵੇਂ ਆ, ਉਤਪੰਨ ਕਿਵੇਂ ਹੋਣਾ ਹੈ, ਇਹਨੇ ਵਧਣਾ ਕਿਵੇਂ, ਰੁਕਣਾ ਕਿਵੇਂ, ਨਸ਼ਟਤਾਈ ਕਿਵੇਂ ਹੋਣੀ, ਇਹਨਾਂ ਗੁਣਾਂ ਦਾ ਕੋਈ ਪਤਾ ਨਹੀਂ। ਮਹਾਰਾਜ ਮਿਹਰ ਕਰਦੇ ਆ, ਧਰਮ ਦਾ ਧਾਰਨੀ ਹੋ। ਜੇ ਤੂੰ ਆਖੇ ਪਰਮਾਤਮਾ ਨੂੰ ਮੈਂ ਕਿਤੇ ਰੁਕਿਆ ਹੋਇਆ ਪਕੜ ਲੂੰ, ਕਹਿੰਦੇ ਨਹੀਂ, ਉਹ ਅਗਾਹ ਔਰ ਉਹ ਪਕੜ ਤੋਂ ਪਰੇ ਆ, ਦੇਖੈ ਪਿੱਛੋਂ। ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਉਹ ਅਗਾਹ ਗਹਿਆ ਨਹੀਂ ਜਾਏ, ਉਹ ਪਕੜਿਆ ਨਹੀਂ ਜਾਏਗਾ, ਤੇਰੀ ਪਕੜ ਵਿੱਚ ਨਹੀਂ ਆਏਗਾ। ਜੇ ਤੂੰ ਆਪਣੀ ਬੁੱਧੀ ਦੇ ਬਲ ਨਾਲ, ਮਨ ਦੇ ਬਲ ਨਾਲ ਕਹੇ, ਆਪਣੀ ਚਾਤੁਰੀ ਨਾਲ ਕਹੇ। ਮਨੁੱਖ ਕੀ ਕਰਦਾ ਹੈ? ਆਪਣੀ ਸਿਆਣਪ ਦੇ ਨਾਲ ਕਹਿੰਦਾ ਕਿ ਕੋਈ ਮੈਨੂੰ ਕਿਤੇ ਨਹੀਂ ਦੇਖਦਾ, ਜੋ ਕੁਝ ਮੈਂ ਮਰਜ਼ੀ ਕਰਾਂ। ਮਹਾਰਾਜ ਕਹਿੰਦੇ ਫਿਰ ਕੀ ਕਰਦਾ? ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੇ। ਮਹਾਰਾਜ ਅੱਗੋਂ ਵੇਖ ਲਿਆ, ਪਿੱਛੋਂ ਦੇਖ ਲਿਆ, ਦਾਏਂ ਬਾਏਂ ਦੇਖ ਲਿਆ, ਕੋਈ ਨਹੀਂ ਮੈਨੂੰ ਦੇਖਦਾ। ਤੇ ਕਹਿੰਦੇ ਤੇਰੇ ਤੋਂ ਕਿਵੇਂ ਛੁਪਾ ਲਵੇਗਾ ਮਹਾਰਾਜ, ਤੂੰ ਤਾਂ ਉਹਦੇ ਅੰਦਰ ਬੈਠਾ ਹੀ ਦੇਖ ਰਿਹਾ ਹੈ, ਕੀ ਕਰਦਾ ਹੈ, ਇਹ ਕੀ ਕਰਦਾ। ਮਹਾਰਾਜ ਇਹ ਵੀ ਬਚਨ ਕਰਦੇ, ਖੁਸ ਖੁਸ ਲੈਂਦਾ ਵਸਤ ਪਰਾਈ।
ਪਰਾਈ ਵਸਤੂ ਨੂੰ ਲੁੱਟ ਖਸੁੱਟ ਕਰ ਕਰਕੇ, ਵਲ ਛਲ ਕਰਕੇ ਇਕੱਠੀ ਕਰਦਾ, ਖੁਸ ਖੁਸ ਲੈਂਦਾ ਵਸਤ ਪਰਾਈ। ਪਰਾਈ ਵਸਤੂ ਨੂੰ ਪ੍ਰਾਪਤ ਕਰਨ ਲਈ ਪਤਾ ਨਹੀਂ ਕਿੰਨੇ ਕੁ ਪ੍ਰਾਪੂ ਕੰਡੇ ਕਰਦਾ। ਵੇਖੈ ਸੁਣੈ ਤੇਰੇ ਨਾਲ ਖੁਦਾਈ, ਕਹਿੰਦੇ ਤੇਰੇ ਨਾਲ ਖੁਦਾ ਤੈਨੂੰ ਵੇਖਦਾ, ਜੋ ਤੂੰ ਕਰਦਾ, ਜੋ ਤੂੰ ਬੋਲਦਾ, ਅੰਦਰ ਚਿਤਵਦਾ ਹੈ, ਉਹ ਤੈਨੂੰ ਪਰਮਾਤਮਾ ਸੁਣਦਾ ਵੀ ਏ, ਫੈਸਲਾ ਉਸੇ ਦਾ ਹੀ ਹੋਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਿਪੂਰਨ ਪਰਮਾਤਮਾ ਨੇ ਜਗਤ ਉਪਾਏ ਤੁਧ ਧੰਦੈ ਲਾਇਆ, ਭੂੰਡੀ ਕਾਰ ਕਮਾਈ। ਜਗਤ ਨੂੰ ਪੈਦਾ ਕੀਤਾ, ਪੈਦਾ ਕਰਕੇ ਧੰਦੇ ਦੇ ਵਿੱਚ ਲਾ ਦਿੱਤਾ, ਕਾਰੋਬਾਰ ਵਿੱਚ ਲਾ ਦਿੱਤਾ, ਭੂੰਡੀ ਕਾਰ ਕਮਾਈ। ਪਰ ਜੀਵਾਂ ਨੇ ਜਿਹੜੇ ਸੰਸਾਰ ਵਿੱਚ ਆ ਕੇ ਵਿਅਰਥ ਕਾਰ ਕਮਾਈ, ਚੰਗੀ ਕਿਰਤ ਨਾ ਕੀਤੀ, ਚੰਗੇ ਪਾਸੇ ਨੂੰ ਨਾ ਤੁਰੇ, ਧੰਦੇ ਨੂੰ ਧਰਮ ਨਾ ਬਣਾਇਆ, ਉਲਟਾ ਧਰਮ ਨੂੰ ਧੰਦਾ ਬਣਾ ਕੇ ਧਰ ਦਿੱਤਾ। ਮਹਾਰਾਜ ਕਹਿੰਦੇ ਦਾਨ ਤੇਰੇ ਘਟ ਚਾਨਣਾ ਤਨ ਚੰਦ ਦੀਪਾਇਆ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਸਾਹਿਬ ਕਹਿੰਦੇ ਦਾਤਾ ਤੂੰ ਐਸਾ ਦਾਨ ਦਿੱਤਾ, ਜੋ ਕੁਝ ਦਿੱਤਾ ਹੈ ਦਾਨ ਵਿੱਚ ਦਿੱਤਾ ਹੈ, ਚੇਤਨ ਦਿੱਤਾ ਹੈ ਦਾਨ ਵਿੱਚ ਦਿੱਤਾ ਹੈ, ਨੈਣ ਪ੍ਰਾਨ ਦਾਨ ਵਿੱਚ ਦਿੱਤੇ, ਸਰੀਰ ਦਾਨ ਵਿੱਚ ਦਿੱਤਾ ਹੈ, ਘਰ ਪਰਿਵਾਰ ਦਾਨ ਵਿੱਚ ਦਿੱਤਾ ਹੈ, ਦੇਹ ਅਰੋਗਤਾ ਦਾਨ ਵਿੱਚ ਦਿੱਤੀ ਆ, ਕਾਰੋਬਾਰ ਦਾਨ ਵਿੱਚ ਦਿੱਤਾ ਹੈ, ਸਭ ਕੁਝ ਸਾਨੂੰ ਦਾਨ ਵਿੱਚ ਹੀ ਮਿਲਿਆ ਹੋਇਆ ਹੈ। ਤੇ ਅਜੇ ਅਸੀਂ ਬੋਲਣ ਲੱਗੇ ਦੇਖਦੇ ਨਹੀਂ ਰੱਬ ਨੇ ਸਾਨੂੰ ਕੀ ਦਿੱਤਾ। ਆ ਜਿਹੜੀ ਜ਼ਬਾਨ ਨਾਲ ਕਹਿਣਾ, ਜੇ ਇਹਦੀ ਸਤਾ ਖੋਹ ਲਵੇ ਪਰਮਾਤਮਾ ਤੇ ਫਿਰ ਕੁਸਕ ਕੇ ਦਿਖਾਵੀਂ, ਜੇ ਪਾਣੀ ਵੀ ਮੰਗ ਗਿਆ ਤੇ ਕਹਿ ਦੀ ਤੇਰੀ ਸਮਝ ਆ ਗਈ ਤੇ। ਔਰ ਜਿਹੜੇ ਹੱਥ ਪੈਰ ਦਿੱਤੇ ਨੇ ਜੇ ਇਹਨਾਂ ਦੀ ਸਤਾ ਖੋਹ ਲਵੇ ਤੇ ਕਿਸੇ ਨੇ ਤੈਨੂੰ ਤੋਰਨਾ ਨਹੀਂ। ਉਹ ਰੱਬ ਨੇ ਬਹੁਤ ਕੁਝ ਦਿੱਤਾ ਹੈ, ਤੂੰ ਉਹਦੀਆਂ ਦਾਤਾਂ ਨੂੰ ਪਾ ਕੇ ਨਾ ਸ਼ੁਕਰਾ ਹੋ ਗਿਆ, ਸ਼ੁਕਰ ਕਰਿਆ ਕਰ, ਬਹੁਤ ਕੁਝ ਉਹਨੇ ਦਿੱਤਾ। ਮਹਾਰਾਜ ਦਾਨ ਤੇਰਾ, ਤੇਰੇ ਦਾਨ ਨਾਲ ਘਟ ਚਾਨਣਾ ਸਰੀਰ ਦੇ ਅੰਦਰ, ਔਰ ਚਾਨਣਾ ਹੈ ਉਹ ਨਾਮ ਦਾਨ, ਦਾਨਾ ਸਿਰ ਦਾਨ ਨਾਮ ਦਾਨ ਸਰਬੋਤਮ। ਤੈਨੂੰ ਨਾਮ ਵੀ ਦਾਨ ਵਿੱਚ ਮਿਲਿਆ ਹੈ। ਉਹ ਦਾਨ ਦੇ ਨਾਲ ਘਟ ਸਰੀਰ ਵਿੱਚ ਚਾਨਣਾ ਔਰ ਹਿਰਦੇ ਵਿੱਚ ਸੂਖਸ਼ਮ ਮਨ ਵਿੱਚ ਪ੍ਰਕਾਸ਼ ਹੋ ਗਿਆ। ਜਿੱਥੇ ਦਿਲ ਅੰਧਿਆਰੀ ਰਾਤ ਏ, ਉੱਥੇ ਚਾਨਣਾ ਤਨ ਸਰੀਰ ਵਿੱਚ ਚੰਦ ਦੀਪ ਆਇਆ, ਚੰਦਰਮਾ ਵਰਗੀ ਚਾਨਣੀ ਹੋ ਗਈ, ਗਿਆਨ ਦਾ ਪ੍ਰਕਾਸ਼ ਹੋ ਗਿਆ।
ਔਰ ਅੰਦਰ ਚੇਤਨ ਪ੍ਰਕਾਸ਼ ਵਾਲਾ ਹੋ ਗਿਆ, ਹਿਰਦੇ ਵਿੱਚ ਪ੍ਰਕਾਸ਼ ਹੋ ਆਇਆ। ਜਦੋਂ ਤੇਰਾ ਨਾਮ ਟਿਕਿਆ ਤੇ ਨਾਮ ਦੇ ਪ੍ਰਕਾਸ਼ ਨਾਲ ਪ੍ਰਕਾਸ਼ ਇੰਨਾ ਜ਼ਿਆਦਾ ਹੋਇਆ ਜਿਵੇਂ ਹਨੇਰੇ ਵਿੱਚ ਚੰਦਰਮਾ ਦਾ ਪ੍ਰਕਾਸ਼ ਹੋ ਜਾਂਦਾ ਹੈ। ਹੈ ਤਾਂ ਰਾਤ, ਪਰ ਉੱਥੇ ਪ੍ਰਕਾਸ਼ ਹੀ ਹੈ। ਔਰ ਜਿੱਥੇ ਅੰਦਰ ਦਿਲ ਅੰਧਿਆਰੀ ਰਾਤ ਸੀ ਨਾ, ਉੱਥੇ ਤੇਰੇ ਨਾਮ ਦਾ ਪ੍ਰਕਾਸ਼ ਹੋ ਗਿਆ ਵਾਹਿਗੁਰੂ ਜੀ। ਔਰ ਹਿਰਦੇ ਦੇ ਅੰਦਰ ਗਿਆਨ ਪ੍ਰਕਾਸ਼ ਹੋ ਗਿਆ ਹੈ, ਅਗਿਆਨ ਨਸ਼ਟ ਹੋ ਗਿਆ ਆ। ਚੰਦੋ ਦੀਪ ਆਇਆ ਦਾਨ ਹਰ ਕੇ ਦੁੱਖ ਅੰਧੇਰਾ ਉੱਠ ਗਿਆ। ਮਹਾਰਾਜ ਸੱਚੇ ਪਾਤਸ਼ਾਹ, ਹੇ ਪਰਿਪੂਰਨ ਪਰਮਾਤਮਾ, ਤੂੰ ਗਿਆਨ ਦਾ ਚਿਰਾਗ ਦਿੱਤਾ, ਗਿਆਨ ਦਾ ਚੰਦਰਮਾ ਅੰਦਰ ਪ੍ਰਕਾਸ਼ਿਆ, ਗਿਆਨ ਸਰੂਪ ਉਹ ਦੀਵਾ ਜਗਿਆ ਤੇ ਉਹਦੇ ਦਾਨ ਜਿਹੜਾ ਤੂੰ ਦਿੱਤਾ ਨਾ ਗਿਆਨ ਰੂਪ, ਉਹਦੇ ਨਾਲ ਚੰਦਰਮਾ ਪ੍ਰਕਾਸ਼ ਰੂਪ ਹੋਇਆ, ਅੰਦਰ ਪ੍ਰਕਾਸ਼ ਹੋਇਆ। ਵਾਹਿਗੁਰੂ ਜਿਹੜਾ ਅੰਧੇਰਾ ਸੀ ਨਾ, ਐਸੀ ਦੁੱਖ ਹਨੇਰੇਪਨ ਦਾ, ਅੰਦਰ ਦਿਸਦਾ ਭਾਲਦਾ ਕੁਝ ਨਹੀਂ ਸੀ, ਰਸਤਾ ਕੋਈ ਨਹੀਂ ਸੀ ਲੱਭਦਾ। ਮਹਾਰਾਜ ਤੇਰੀ ਕਿਰਪਾ ਹੋਈ, ਉਹ ਹਨੇਰਾ ਜਿਹੜਾ ਅੰਦਰੋਂ ਉੱਠ ਗਿਆ, ਤੁਰ ਗਿਆ, ਖਤਮ ਹੋ ਗਿਆ, ਚਾਨਣਾ ਆਉਂਦਾ ਗਿਆ, ਗਿਆਨ ਅੰਦਰ ਉਤਰਦਾ ਗਿਆ, ਹਨੇਰਾ ਤੁਰਿਆ ਗਿਆ। ਜੇ ਕਿਤੇ ਚਾਨਣੇ ਤੋਂ ਬਿਨਾਂ ਹਨੇਰੇ ਨੂੰ ਕੱਢਣਾ ਚਾਹੀਏ, ਜਿੰਨਾ ਮਰਜ਼ੀ ਯਤਨ ਕਰ ਲਓ, ਔਰ ਚਾਹੇ ਉਹਦੀ ਕੁਟਾ ਕਟਾਪੀ ਕਰੋ, ਚਾਹੇ ਹਵਾ ਝੱਲੋ, ਪਾਣੀ ਨਾਲ ਧੋਵੋ, ਕਦੇ ਅੰਧੇਰਾ ਨਹੀਂ ਨਿਕਲੇਗਾ। ਉਹਦਾ ਇੱਕੋ ਕਾਰਨ ਹੈ, ਚਾਨਣਾ ਕਰੋ, ਚਾਨਣਾ ਅੰਦਰ ਨੂੰ ਲਈ ਆਓ, ਹਨੇਰਾ ਬਾਹਰ ਚਲ ਜਾਏਗਾ। ਗਿਆਨ ਅੰਦਰ ਲੈ ਆਓ ਆਪਣੇ ਹਿਰਦੇ ਵਿੱਚ, ਬਾਹਰ ਗੁਰਮਤ ਘਰ ਵਿੱਚ ਲੈ ਆਓ, ਬਾਹਰਲੇ ਅੰਦਰ ਮਨਮਤ ਅਵਗਣ ਅਗਿਆਨ ਸਭ ਆਪੇ ਚਲਾ ਜਾਏਗਾ। ਯੁੱਧ ਕਰਨ ਦੀ ਲੋੜ ਨਹੀਂ, ਰੌਲਾ ਪਾਉਣ ਦੀ ਲੋੜ ਨਹੀਂ। ਮਹਾਰਾਜ ਮਿਹਰ ਕਰਦੇ, ਗਿਆਨ ਤਾਂ ਅੰਦਰ ਨਹੀਂ ਲਿਆਂਦਾ, ਪ੍ਰਕਾਸ਼ ਅੰਦਰ ਨਹੀਂ ਲਿਆਂਦਾ, ਗੁਰਮਤ ਅੰਦਰ ਨਹੀਂ ਲਿਆਂਦੀ, ਭਲਾਈ ਅਛਾਈ ਅੰਦਰ ਨਹੀਂ ਲਿਆਂਦੀ, ਸਭ ਕੁਝ ਬੁਰਾ ਬੁਰਿਆਈ ਘਰ ਵਿੱਚ, ਚਾਨਣਾ ਕਿੱਥੋਂ ਹੋਵੇਗਾ, ਪ੍ਰਕਾਸ਼ ਕਿੱਥੋਂ ਹੋਵੇਗਾ, ਸਕੂਨ ਕਿੱਥੋਂ ਆਵੇਗਾ? ਉਹਨੂੰ ਹਿਰਦੇ ਵਿੱਚ ਲਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਮਲਾਪ ਹੋਵੇਗਾ। ਗੁਣ ਜੰਝ ਲਾੜੇ ਨਾਲ ਸੋਹੈ, ਪਰਖ ਮੋਹਣੀਏ ਲਿਆ। ਸਤਿਗੁਰੂ ਸੰਸਾਰ ਦੇ ਐਗਜ਼ਾਮਪਲ ਦੇ ਦੇ ਸਾਨੂੰ ਸਮਝਾਉਂਦੇ, ਕਿਉਂਕਿ ਅਸੀਂ ਸੰਸਾਰੀ ਹਾਂ, ਸੰਸਾਰ ਦੇ ਵਿੱਚ ਬਹੁਤ ਕੁਝ ਦੇਖਦੇ ਕਰਦੇ ਹਾਂ। ਉਹਦੇ ਐਗਜ਼ਾਮਪਲ ਦੇ ਨਾਲ ਗੱਲ ਪਕੜ ਵਿੱਚ ਜਲਦੀ ਆ ਜਾਂਦੀ ਆ। ਮਹਾਰਾਜ ਕਹਿੰਦੇ, ਜਿਸ ਤਰ੍ਹਾਂ ਬਾਹਰੀ ਤੌਰ ਤੇ ਵਿਵਾਹ ਹੁੰਦਾ ਹੈ, ਬਰਾਤ ਆ ਜਾਵੇ ਕਿਸੇ ਪਿੰਡ ਵਿੱਚ ਬਰਾਤ, ਤੇ ਬਰਾਤ ਆਵੇ ਤੇ ਅੱਗੋਂ ਘਰ ਵਾਲੇ, ਪਰਿਵਾਰ ਵਾਲੇ, ਲੜਕੀ ਵਾਲੇ ਬੜੀ ਤਿਆਰੀ ਕੀਤੀ ਹੁੰਦੀ, ਤੇ ਉਸ ਸਾਰੀ ਬਰਾਤ ਦੇ ਵਿੱਚੋਂ ਔਰ ਜਿਹੜਾ ਆ ਲਾੜੇ ਨੂੰ ਦੇਖਣ ਵਾਸਤੇ ਸਾਰੇ ਤਿਆਰ ਹੁੰਦੇ ਨੇ ਕਿ ਇਸਤਰੀਆਂ ਕੀ ਮਨੁੱਖ ਨੇ, ਕਿ ਜਿਹੜਾ ਲਾੜਾ ਮੁੰਡਾ ਹੈ ਵਿਵਾਉਣ ਆਇਆ, ਔਰ ਉਸ ਨੂੰ ਦੇਖਣ ਲਈ ਸਾਰੇ ਉਤਾਵਲੇ ਹੁੰਦੇ ਆ, ਬੜੇ ਇਕੱਠੇ ਹੋਏ। ਕੁਝ ਤਾਂ ਉੱਚੀਆਂ ਜਗ੍ਹਾ ਤੇ ਖਲੋ ਜਾਂਦੇ ਆ, ਬੱਚੀਆਂ ਬੀਬੀਆਂ, ਕਿ ਦੇਖੀਏ ਪ੍ਰਾਹੁਣਾ ਕਿਹੋ ਜਿਹਾ, ਉਹਨੂੰ ਦੇਖਣ ਲਈ। ਪਰ ਵਿੱਚ ਬਰਾਤ ਆ ਜਾਵੇ ਤੇ ਲਾੜਾ ਵਿੱਚ ਹੋਵੇ ਹੀ ਨਾ, ਤੇ ਫਿਰ ਉਹੀ ਜਿਹੜੀਆਂ ਉਤਾਵਲਾਪਨ ਏ, ਜਿਹੜੀ ਬੜੇ ਸਮੇਂ ਤੋਂ ਉਡੀਕ ਹੁੰਦੀ ਏ, ਉਹੀ ਉਸ ਬਰਾਤ ਨੂੰ ਦੇਖਣਾ ਪਸੰਦ ਨਹੀਂ ਕਰਨਗੇ। ਕਹਿਣਗੇ ਨਹੀਂ, ਕੁਝ ਵੀ ਨਹੀਂ, ਇਹ ਤਾਂ ਜਲੂਸ ਨਿਕਲ ਗਿਆ, ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰਨਗੇ। ਭਾਵ ਕਿ ਇਹ ਲਾੜੇ ਤੋਂ ਬਗੈਰ ਬਰਾਤ ਕਿਸੇ ਕੰਮ ਦੀ ਨਹੀਂ। ਉਸ ਲਾੜੇ ਤੋਂ ਬਿਨਾਂ ਬਰਾਤ ਕਿਸੇ ਕੰਮ ਦੀ ਨਹੀਂ। ਪਤਾ ਕਦੋਂ ਲੱਗਾ? ਜਿਹੜੀਆਂ ਮਾਈਆਂ ਬੀਬੀਆਂ ਸੰਗਤਾਂ ਆਲੇ ਉਦਾਲੇ ਇਕੱਠੀਆਂ ਹੋਈਆਂ ਸਨ, ਉਹਨਾਂ ਨੇ ਚਾਰ ਚੁਫੇਰੇ ਚੰਗੀ ਤਰ੍ਹਾਂ ਦੇਖ ਲਿਆ ਕਿ ਜਿੰਨੇ ਲੋਕ ਇਕੱਠੇ ਹੋ ਕੇ ਆਏ ਨੇ, ਇਹਨਾਂ ਵਿੱਚ ਲਾੜਾ ਹੈ ਹੀ ਕੋਈ ਨਹੀਂ, ਇਹਨਾਂ ਵਿੱਚ ਪ੍ਰਾਹੁਣਾ ਹੈ ਹੀ ਕੋਈ ਨਹੀਂ। ਤੇ ਬਰਾਤ ਕਾਹਦੀ ਆਈ ਇਹ ਖਾਕ, ਜੇ ਇਹਦੇ ਵਿੱਚ ਲਾੜਾ ਹੀ ਨਹੀਂ? ਹੁਣ ਇਹਨੂੰ ਸੁਣਿਓ ਜੋ ਗੁਰੂ ਸਮਝਾਉਣਾ ਚਾਹੁੰਦੇ ਨੇ। ਮਹਾਰਾਜ ਕਹਿੰਦੇ, ਗੁਣ ਜੰਝ ਲਾੜੇ ਨਾਲ ਸੋਹੇ। ਹੁਣ ਜੰਝ ਕਿਹੜੀ ਆ? ਗੁਣ, ਜਿਹੜੇ ਚੰਗੇ ਗੁਣ ਨੇ ਉਹਨਾਂ ਦੀ ਇਹ ਜੰਝ। ਬਰਾਤ ਇਕੱਠੀ ਹੋਈ ਤੇ ਔਰ ਉਸ ਬਰਾਤ ਦੇ ਅੰਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਲਾੜਾ ਹੈ ਪਤੀ ਪਰਮੇਸ਼ਵਰ ਵਾਹਿਗੁਰੂ। ਗੁਣ ਤਾਂ ਬੜੇ ਚੰਗੇ ਨੇ, ਗੁਣ ਤਾਂ ਮਨੁੱਖ ਦੇ ਕੋਲ ਨੇ, ਪਰ ਪਰਮਾਤਮਾ ਵੱਲੋਂ ਨਿਸ਼ਰਦਕ ਏ, ਪਰਮਾਤਮਾ ਕੋਲ ਨਹੀਂ, ਵਾਹਿਗੁਰੂ ਤੇ ਭਰੋਸਾ ਨਹੀਂ, ਵਾਹਿਗੁਰੂ ਕੋਲ ਨਹੀਂ। ਕਹਿੰਦੇ ਤਾਂ ਐਉਂ ਆ ਜਿਵੇਂ ਬਿਨਾਂ ਲਾੜੇ ਦੇ ਬਰਾਤ ਹੋਵੇ ਤੇ ਉਹ ਕਿਸੇ ਕੰਮ ਦੀ ਨਹੀਂ। ਕਹਿੰਦੇ ਜੇ ਸ਼ੁਭ ਗੁਣ ਤਾਂ ਕਰ ਲੇ, ਬੜਾ ਭਲਾ ਕਰਨ ਵਾਲਾ ਜੀ ਬੰਦਾ ਹੈ, ਲੋਕ ਭਲਾਈ ਦੇ ਬੜੇ ਕੰਮ ਕਰਦਾ, ਇਹ ਬੜੇ ਚੰਗੀਆਂ ਗੱਲਾਂ ਕਰਦਾ, ਪਰ ਕੀ ਪਰਮਾਤਮਾ ਕੋਲ ਹੈ? ਪਰਮਾਤਮਾ ਤੇ ਭਰੋਸਾ ਹੈ? ਕਹਿੰਦਾ ਜੀ ਮੈਂ ਨਹੀਂ ਮੰਨਦਾ, ਇਹੀ ਸਭ ਹੈ, ਸਾਰਾ ਕੁਝ, ਰੱਬ ਰੁੱਬ ਕੋਈ ਨਹੀਂ। ਕਹਿੰਦੇ ਐਉਂ ਜਾਣੋ ਜਿਵੇਂ ਬਿਨਾਂ ਲਾੜੇ ਦੇ ਬਰਾਤ ਏ। ਔਰ ਸ਼ੁਭ ਗੁਣਾਂ ਦੀ ਅਹਿਮੀਅਤ ਤਾਂ ਪੈਣੀ, ਹੁਣ ਉਹ ਬਰਾਤ ਸਾਰੀ ਏ, ਸਜ ਕੇ ਆਈ ਏ ਔਰ ਚੱਲ ਕੇ ਆਈ ਏ, ਉਹਨਾਂ ਦਾ ਅਦਬ ਤੇ ਸਤਕਾਰ ਅਗਲੇ ਘਰ ਵਿੱਚ ਤਦੋਂ ਹੋਣਾ ਹੈ, ਉਹਨਾਂ ਦਾ ਸਵਾਗਤ ਉਦੋਂ ਹੋਣਾ ਹੈ ਜਦੋਂ ਨਾਲ ਲਾੜਾ ਹੋਇਆ। ਜੇ ਲਾੜਾ ਨਹੀਂ, ਬਿਨਾਂ ਲਾੜਿਓਂ ਬਰਾਤ ਨੂੰ ਕੋਈ ਨਹੀਂ ਪੁੱਛਦਾ। ਬਿਨਾਂ ਪਰਮੇਸ਼ਵਰ ਤੋਂ, ਪਰਮਾਤਮਾ ਤੋਂ ਜਿੰਨੇ ਮਰਜ਼ੀ ਤੂੰ ਕਰਮ ਕਰੀ ਜਾਨਾ, ਉਹਨੂੰ ਕੋਈ ਨਹੀਂ ਪੁੱਛਦਾ। ਜਿਵੇਂ ਸਾਰੇ ਪਰਖ ਲੈਂਦੇ, ਇਹ ਬਿਨਾਂ ਲਾੜਿਓਂ ਬਰਾਤ ਏ, ਇਹਦਾ ਕੋਈ ਸਤਿਕਾਰ ਨਹੀਂ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ। ਕਹਿੰਦੇ ਜਿਹੜੇ ਮਹਾਂਪੁਰਖ ਰੱਬ ਨਾਲ ਰੰਗ ਰਤੜੀਆਂ ਰੂਹਾਂ, ਦੁਨੀਆ ਵਾਸਤੇ ਤਾਂ ਤੂੰ ਬੜੇ ਚੰਗੇ ਕੰਮ ਕਰਦਾ ਹੋਵੇਂਗਾ, ਕਹਿੰਦੇ ਜੇ ਅੰਦਰ ਪਰਮੇਸ਼ਰ ਹੀ ਨਹੀਂ ਪ੍ਰਗਟ ਹੋਇਆ ਨਾ, ਇਹਨਾਂ ਗੁਣਾਂ ਦਾ ਮਾਲਕ ਜਿਹੜਾ ਹੈ, ਜਿਹਦੇ ਕਰਕੇ ਸਾਰੇ ਗੁਣਾਂ ਦੀ ਸ਼ੋਭਾ ਬਣਨੀ ਆ, ਕਹਿੰਦੇ ਜੇ ਉਹ ਹੀ ਨਹੀਂ ਪ੍ਰਗਟ ਹੋਇਆ, ਪਰਖ ਮੋਹਣੀਆਂ ਲਿਆ, ਉਹਨਾਂ ਮੋਹਣੀਆਂ ਮਨ ਨੂੰ ਆਕਰਸ਼ਿਤ ਕਰਨ ਵਾਲੇ ਮਹਾਂਪੁਰਖਾਂ ਨੇ ਪਰਖ ਲਿਆ ਕਿ ਪਰਮਾਤਮਾ ਤਾਂ ਹੈ ਹੀ ਨਹੀਂ, ਕੱਲੇ ਹੀ ਲਈ ਫਿਰਦਾ ਹੈ। ਜਿਵੇਂ ਉਹ ਬਰਾਤ ਦਾ ਸਵਾਗਤ ਅਦਬ ਨਹੀਂ ਹੁੰਦਾ, ਕਹਿੰਦੇ ਤੇਰਾ ਵੀ ਨਹੀਂ ਹੋਣਾ ਜੇ ਰੱਬ ਤੇਰੇ ਅੰਦਰ ਨਹੀਂ ਪ੍ਰਗਟਿਆ, ਪਰਮਾਤਮਾ ਨਹੀਂ ਪ੍ਰਗਟਿਆ। ਵਿਵਾਹੂ ਹੁਆ ਸੋਭ ਸੇਤੀ ਪੰਚ ਸ਼ਬਦੀ ਆਇਆ। ਮਹਾਰਾਜ ਕਹਿੰਦੇ ਜਿਹੜੀ ਬਰਾਤ ਨਾਲ ਲਾੜਾ ਆਵੇ ਤੇ ਬੜੇ ਉਹਦੇ ਸਵਾਗਤ ਕੀਤੇ ਜਾਂਦੇ, ਬੜੇ ਸ਼ਗਨ ਮਨਾਏ ਜਾਂਦੇ, ਬੜੀਆਂ ਜਿਹੜੀਆਂ ਨੇ ਬੀਬੀਆਂ ਮਿਲ ਕੇ ਸੁੰਦਰ ਗੀਤ ਗਾਉਂਦੀਆਂ ਨੇ, ਬੜੇ ਖੁਸ਼ੀ ਦਾ ਮਾਹੌਲ ਬਣ ਜਾਂਦਾ ਹੈ। ਕਹਿੰਦੇ ਫਿਰ ਬੜੀ ਸ਼ੋਭਾ ਨਾਲ, ਬੜੇ ਰੀਝ ਨਾਲ ਵਿਆਹ ਹੁੰਦਾ। ਕਹਿੰਦੇ ਜਿਹੜੇ ਹਿਰਦੇ ਵਿੱਚ ਸ਼ੁਭ ਗੁਣਾਂ ਦੇ ਨਾਲ ਵਾਹਿਗੁਰੂ ਪ੍ਰਗਟ ਹੋ ਜਾਵੇ, ਫਿਰ ਸ਼ੋਭਾ ਵਾਲਾ ਕਾਰਜ ਬਣਦਾ ਹੈ, ਸ੍ਰੇਸ਼ਟਤਾਈ ਵਾਲਾ ਕਾਰਜ ਬਣਦਾ ਹੈ। ਵਿਵਾਹੂ ਹੁਆ ਸ਼ੋਭ ਸੇਤੀ, ਸ਼ੋਭਾ ਦੇ ਨਾਲ। ਕਿਉਂ? ਉਹ ਗੁਣ ਤਾਂ ਹੈ, ਨਾਲ ਗੁਣਾਂ ਦਾ ਮਾਲਕ ਏ, ਔਰ ਮਾਲਕ ਕਰਕੇ ਫਿਰ ਜਿਵੇਂ ਆਲੇ ਦੁਆਲੇ ਬਰਾਤ 'ਚ ਔਰ ਵਾਜੇ ਵੱਜ ਰਹੇ, ਖੁਸ਼ੀਆਂ ਦੀ ਚਹਿਲ ਮਹਿਲ ਹੋ ਰਹੀ ਹੈ, ਕਹਿੰਦੇ ਹਿਰਦੇ ਦੇ ਅੰਦਰ ਵੀ ਉਹ ਧੁਨਾਂ ਵੱਜ ਰਹੀਆਂ ਨੇ, ਅੰਦਰ ਆਨੰਦ ਬਣ ਰਿਹਾ ਹੈ, ਅੰਦਰ ਖੇੜਾ ਬਣ ਰਿਹਾ ਹੈ, ਖੁਸ਼ੀਆਂ ਬਣ ਰਹੀਆਂ ਨੇ। ਜਦੋਂ ਪਰਮਾਤਮਾ ਹੋਇਆ, ਕਹਿਣ ਤੋਂ ਮੁਰਾਦ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਸਮਝਾਉਂਦੇ ਨੇ, ਤੂੰ ਜਿੰਨੇ ਮਰਜ਼ੀ ਲੋਕ ਦਿਖਾਵੇ ਦੇ ਕੰਮ ਕਰਦਾ ਰਹਿ, ਕਹੇ ਇਹ ਵੀ ਚੰਗਾ, ਇਹ ਵੀ ਚੰਗਾ, ਇਹ ਵੀ ਚੰਗਾ, ਪਰ ਜੇ ਪਰਮਾਤਮਾ ਨਹੀਂ ਤੇ ਕੁਝ ਵੀ ਤੇਰੇ ਪੱਲੇ ਨਹੀਂ, ਉਹ ਕੁਝ ਵੀ ਥਾਏ ਨਹੀਂ ਉਹ ਪੈਣੇ। ਪਰਮਾਤਮਾ ਨੂੰ ਛੱਡ ਕੇ ਬਿਨਾਂ ਲਾੜੇ ਬਰਾਤ ਨਹੀਂ ਸੌਂਦੀ, ਬਿਨਾਂ ਪਰਮਾਤਮਾ ਦੇ ਇਹ ਗੁਣ ਵੀ ਚੰਗੇ ਨਹੀਂ ਉਹ ਲੱਗਣੇ। ਜਿੰਨਾ ਚਿਰ ਜੁੜਿਆ ਨਹੀਂ, ਤੁਰਿਆ ਨਹੀਂ, ਪੰਚ ਸ਼ਬਦੀ ਆਇਆ, ਅੰਦਰ ਜਿਹੜਾ ਸ਼ਬਦ ਦਾ ਉਪਦੇਸ਼, ਜਿਵੇਂ ਕਈ ਧੁਨਾਂ ਵੱਜ ਰਹੀਆਂ ਨੇ ਤੇ ਉਹ ਸਾਰੀਆਂ ਖੁਸ਼ੀ ਪ੍ਰਗਟਾ ਰਹੀਆਂ ਨਾ। ਖੁਸ਼ੀ ਇੱਕ ਹੈ, ਧੁਨਾਂ ਕਈ ਨੇ, ਬੋਲ ਕਈ ਨੇ, ਗੀਤ ਕੋਈ ਗਈ ਨੇ, ਕੋਈ ਕੁਝ ਗਾ ਰਿਹਾ ਹੈ ਉਸੇ ਸਮਾਗਮ ਤੇ, ਕੋਈ ਕੁਝ ਸੁਣਾ ਰਿਹਾ ਹੈ, ਕੋਈ ਕਿਵੇਂ ਨੱਚ ਰਿਹਾ ਹੈ, ਕੋਈ ਕਿਵੇਂ ਟੱਪ ਰਿਹਾ ਹੈ, ਕੋਈ ਢੋਲਕ ਤੇ, ਕੋਈ ਢੋਲ ਤੇ, ਕੋਈ ਕਾਹੇ ਤੇ, ਕੋਈ ਵਾਜੇ ਤੇ। ਕਹਿਣ ਲੱਗੇ ਖੁਸ਼ੀ ਇੱਕ ਏ। ਔਰ ਇਸੇ ਤਰ੍ਹਾਂ ਧੁਨਾਂ ਕਈ ਨੇ ਆਨੰਦ ਦੀਆਂ, ਪਰ ਆਨੰਦ ਇੱਕ ਏ, ਸੁਖ ਇੱਕ ਏ। ਔਰ ਸਮੁੱਚੇ ਮਜ਼ਮੂਨ ਦੇ ਅੰਦਰ ਔਰ ਰਿਸ਼ਤੇਦਾਰ ਸੰਬੰਧੀ ਪਤਵੰਤੇ ਬਹੁਤ ਇਕੱਠ ਏ, ਪਰ ਲਾੜਾ ਇੱਕ ਹੀ ਏ।